Punjab State Power Transmission Corporation ਨੇ ਪੈਨਸ਼ਨਰ ਐਸੋਸੀਏਸ਼ਨ ਹਲਕਾ ਮੋਹਾਲੀ ਦੀ ਕਨਵੈਨਸ਼ਨ ਮੋਹਾਲੀ ਸਰਕਲ ਦੇ ਪ੍ਰਧਾਨ ਸ਼੍ਰੀ ਗੁਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਮਹਾਰਾਜਾ ਪ੍ਰਤਾਪ ਭਵਨ ਲਾਲੜੂ ਵਿਖੇ ਹੋਈ ਹੈ। ਕਨਵੈਨਸ਼ਨ ਵਿੱਚ ਹਲਕਾ ਮੋਹਾਲੀ ਅਧੀਨ ਆਉਂਦੀਆਂ ਡਿਵੀਜ਼ਨਾਂ ਦੇ ਪੈਨਸ਼ਨਰ ਅਤੇ ਐਸੋਸੀਏਸ਼ਨ ਦੇ ਅਹੁਦੇਦਾਰਾਂ ਤੇ ਹਲਕਾ ਮੋਹਾਲੀ ਦੇ ਅਹੁਦੇਦਾਰਾਂ ਤੇ ਸਟੇਟ ਬਾਡੀ ਦੇ ਮੁੱਖ ਅਹੁਦੇਦਾਰਾਂ ਨੇ ਭਾਰੀ ਸੰਖਿਆ ਵਿੱਚ ਸ਼ਿਰਕਤ ਕੀਤੀ ਹੈ। ਇਸ ਮੌਕੇ ਕਨਵੈਨਸ਼ਨ ਦੇ ਮੁੱਖ ਮਹਿਮਾਨ ਵਜੋਂ ਸ਼੍ਰੀ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਤੇ ਉਹਨਾਂ ਦੇ ਨਾਲ ਸ਼੍ਰੀ ਦੇਵਰਾਜ ਮੀਤ ਪ੍ਰਧਾਨ ਤੇ ਅਮਰਜੀਤ ਸਿੰਘ ਸਿੰਧੂ, ਸਕੱਤਰ ਸਟੇਟ ਬਾਡੀ ਵੀ ਹਾਜ਼ਰ ਰਹੇ।
ਲੰਬੇ ਸਮੇਂ ਤੋਂ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣੀਆਂ ਤਾਂ ਇੱਕ ਪਾਸਾ, ਨਾ ਕੋਈ ਮੈਨੇਜਮੈਂਟ ਮੀਟਿੰਗ ਦੇ ਰਹੀ ਹੈ, ਨਾ ਸਰਕਾਰ ਕੋਈ ਹੱਲ ਕਰ ਰਹੀ ਹੈ ਉਹਨਾਂ ਮੰਗਾਂ ਦਾ। ਇਸ ਕਰਕੇ ਵੀ ਅਸੀਂ ਲਗਾਤਾਰ ਲੜ ਰਹੇ ਹਾਂ। ਹੁਣ ਆਪਣੇ ਸਾਥੀਆਂ ਨੂੰ ਅਗਲੀ ਲੜਾਈ ਵਾਸਤੇ ਤਿਆਰ ਕਰਨ ਵਾਸਤੇ ਉਹਨਾਂ ਨੂੰ ਕਨਵਿੰਸ ਕਰੀਏ, ਕਨਵਿੰਸ ਕਰਕੇ ਉਹਨਾਂ ਨੂੰ ਲੜਾਈ ਦੇ ਰਸਤੇ ਪਾਈਏ। ਮੀਟਿੰਗਾਂ ਜਿਹੜੀਆਂ ਆਪਣੀਆਂ ਕਨਵੈਨਸ਼ਨ ਰੱਖੀਆਂ ਹੋਈਆਂ। ਸਾਡੀਆਂ ਮੰਗਾਂ ਜਿਨ੍ਹਾਂ ਦੇ ਵਿੱਚੋਂ ਮੁੱਖ ਮੰਗਾਂ ਸਾਡੀਆਂ ਇਹ ਹੈ ਕਿ ਸਾਡੇ ਜਿਹੜੇ ਪੈਨਸ਼ਨਰ ਹੈ, ਉਹਨਾਂ ਨੂੰ ਜਦੋਂ ਉਹ ਰਿਟਾਇਰ ਹੋ ਜਾਂਦੇ ਉਦੋਂ ਯੂਨਿਟਾਂ ਦੀ ਮਾਫੀ ਹੈ ਜਿਹੜੀ ਉਹ ਖਤਮ ਕਰ ਦਿੰਦੇ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਸਾਡੇ ਜਿਹੜੇ ਪੈਨਸ਼ਨਰ ਆ ਉਹਨਾਂ ਨਾਲ ਹੋਰ ਸਰਕਾਰ ਨੇ ਧਰੋਹ ਕਮਾਇਆ ਕਿ ਰੈਗੂਲਰ ਮੁਲਾਜ਼ਮਾਂ ਨੂੰ ਦੋ ਪੁਆਇੰਟ ਉਣਾਹਠ ਦੇ ਨਾਲ ਕਨਵਰਸ਼ਨ ਕੀਤੀ ਤੇ ਜਿਹੜੇ ਪੈਨਸ਼ਨਰ ਸਾਥੀ ਹੈ ਉਹਨਾਂ ਦੀ ਦੋ ਪੁਆਇੰਟ ਚੁਤਾਲੀ ਨਾਲ ਕੀਤੀ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਅਸੀਂ ਲੜ ਰਹੇ ਹਾਂ ਵੀ ਸਾਡੇ ਸਕੇਲਾਂ ਦਾ ਏਰੀਅਰ ਦਿਓ ਤੇ ਸਾਡਾ ਛੱਤੀ ਪਰਸੈਂਟ ਜਿਹੜਾ ਡੀਏ ਦਾ ਏਰੀਅਰ ਹੈ ਉਹ ਸਰਕਾਰ ਨੇ ਡੰਪ ਕੀਤਾ ਹੋਇਆ।
ਕਿੰਨੀਆਂ ਕੁ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ ਤੁਹਾਡੀ?
ਸਰਕਾਰ ਨਾਲ ਸਾਡੀ ਕੋਈ ਮੀਟਿੰਗ ਨਹੀਂ ਹੋਈ, ਸਾਡੀ ਤਾਂ ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ। ਮੈਨੇਜਮੈਂਟ ਮੀਟਿੰਗਾਂ 'ਚ ਮੰਨ ਜਾਂਦੀ, ਉਹ ਤੋਂ ਬਾਅਦ ਕੋਈ ਲਾਗੂ ਨਹੀਂ ਕਰਦੀ, ਮੁੱਕਰ ਜਾਂਦੀ, ਕੁਝ ਨਹੀਂ ਕਰ ਰਹੀ।
ਕੀ ਇਸ ਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਇਹਦੇ ਪਿੱਛੇ ਕਾਰਨ ਇਹ ਹੈ ਕਿ ਮੈਨੇਜਮੈਂਟ ਅਸਲ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਆ ਜਾਂ ਜਿਨ੍ਹਾਂ ਨੇ ਕੀਤਾ ਪਹਿਲਾਂ ਕੰਮ, ਉਹਨਾਂ ਨੂੰ ਦੇਣਾ ਹੀ ਕੁਝ ਨਹੀਂ ਚਾਹੁੰਦੀ। ਉਹ ਸਿਰਫ ਆਪਣੀ ਐਸ਼ੋ ਇਸ਼ਰਤ ਕਰਨੀ ਚਾਹੁੰਦੀ ਹੈ ਤੇ ਜਿਹੜੇ ਕੰਮਾਂ ਦੇ ਨਾਲ ਉਹਨਾਂ ਨੂੰ ਵੋਟ ਬੈਂਕ ਉਹਨਾਂ ਦਾ ਬਣਦਾ ਏ, ਉਹਦੇ ਵਾਸਤੇ ਲੋਕਾਂ ਨੂੰ ਮਾੜਾ ਮੋਟਾ ਤਿਲ ਫੁੱਲ ਬੈਨੀਫਿਟ ਦੇਣ ਦੀ, ਜਿੱਦਾਂ ਤਿੰਨ ਸੌ ਯੂਨਿਟ ਦੀ, ਜਿਨ੍ਹਾਂ ਲੋਕਾਂ ਨੇ ਤਾਂ ਇੱਥੇ ਹੱਡ ਭਨਾਏ, ਅੱਖਾਂ ਤੋਂ ਅੰਨੇ ਹੋ ਗਏ, ਖੰਭਿਆਂ ਪਰੋਂ ਡਿੱਗ ਗਏ।
ਕਿਤੇ ਨਾ ਕਿਤੇ ਪੈਨਸ਼ਨਰ ਵੀ ਤਾਂ ਵੋਟਰ ਕਹਿਲਾਉਂਦੇ ਨੇ ਨਾ?
ਹਾਂਜੀ,
ਪੈਨਸ਼ਨਰ ਵੀ ਤਾਂ ਵੋਟ ਪਾਉਂਦੇ ਨੇ, ਉਹਨਾਂ ਨੂੰ ਵੀ ਹੱਕ ਹੈ।
ਹਾਂ, ਪੈਨਸ਼ਨਰ ਤਾਂ ਵੋਟ ਵੋਟਾਂ ਦਾ ਹੱਕ ਤਾਂ ਹੈਗਾ, ਪਰ ਜਿਹੜਾ ਪੈਨਸ਼ਨਰ ਦਾ ਹੱਕ ਹੈ ਉਹ ਨਹੀਂ ਨਾ ਮਿਲ ਰਿਹਾ। ਉਹ ਹੱਕ ਜਿਨ ਜਿਹੜੇ ਲੋਕਾਂ ਨੇ ਕਦੇ ਖੰਭੇ ਨੂੰ ਹੱਥ ਨਹੀਂ ਲਾਇਆ, ਉਹਨਾਂ ਨੂੰ ਵੀ ਤਿੰਨ ਸੌ ਯੂਨਿਟ ਮਿਲ ਰਹੀ ਹੈ। ਸਾਡੇ ਪੈਨਸ਼ਨਰਾਂ ਦਾ ਜਿਹੜਾ ਅਲੱਗ ਕੋਟਾ ਦਾ ਉਹ ਖਤਮ ਕਰ ਦਿੱਤਾ।
ਅੱਜ ਜੋ ਸਰਕਲ ਦੀ ਕਨਵੋਕੇਸ਼ਨ ਹੈ ਉਹ ਸੂਬਾ ਦੇ ਜੋ ਅ, ਕਮੇਟੀ ਹੈ ਉਹਦੇ ਮੈਂਬਰ ਵੀ ਆਏ ਹੋਏ।
ਹਾਂਜੀ ਹਾਂਜੀ।
ਤਾਂ ਮਤਲਬ ਕੀ ਇਹ, ਮਤਲਬ ਇਹਦੇ ਵਿੱਚ ਕੀ ਮੰਤਨ
ਇਹ ਚ ਤਿਆਰੀ ਕਰ ਰਹੇ ਆ ਅਸੀਂ ਵੀ ਅਗਲੀ ਲੜਾਈ ਕਿੱਦਾਂ ਦੀ ਲੜੀ ਜਾਵੇ।
ਜੀ।
ਉਹ ਪਿਛਲੇ ਸਮੇਂ ਦੀਆਂ ਜੋ ਘਾਟਾਂ ਕਮਜ਼ੋਰੀਆਂ ਰਹੀਆਂ ਉਹਨਾਂ ਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਸੰਘਰਸ਼ ਕਰਕੇ ਮੈਨੇਜਮੈਂਟ ਦੇ ਉੱਪਰ ਤੇ ਸਰਕਾਰ ਦੇ ਉੱਪਰ ਆਪਣਾ ਦਬਾਅ ਲਾਮ ਬੰਦ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਮਨਵਾਈਆਂ ਜਾਣ ਆਉਣ ਵਾਲੇ ਸਮੇਂ ਦੇ ਵਿੱਚ।
ਜਿੰਤੇ ਕੁਮਾਰ, ਪੈਨਸ਼ਨ ਐਸੋਸੀਏਸ਼ਨ, ਮੈਂ ਮੋਹਾਲੀ ਸਰਕਲ ਤੋਂ।
ਅਹੁਦਾ ਤੇ ਕੀ ਅਹੁਦਾ ਰੱਖਦੇ ਹੋ ਜੀ? ਜੀ, ਕੀ ਕਹਿਣਾ ਜੀ?
ਮੈਂ ਇਹ ਕਹਿਣਾ ਚਾਹੁੰਦਾ ਜੀ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁਲਾਜ਼ਮਾਂ ਨੂੰ ਤੇ ਪੈਨਸ਼ਨ ਐਸੋਸੀਏਸ਼ਨ ਨੂੰ ਮੀਟਿੰਗ ਦੇ ਕੇ ਉਸ ਤੋਂ ਬਾਅਦ ਮੀਟਿੰਗ ਫਿਰ ਰੱਦ ਕਰ ਦਿੰਦਾ। ਟਾਈਮ ਤੇ ਮੀਟਿੰਗ ਦਾ ਟਾਈਮ ਹੁੰਦਾ ਹੈ, ਉਸ ਟਾਈਮ ਫਿਰ ਚਿੱਠੀ ਆ ਜਾਂਦੀ ਹੈ ਵੀ ਇਹ ਨਹੀਂ ਮੀਟਿੰਗ ਐ। ਜਲੰਧਰ 'ਚ ਪਿੱਛੇ ਜੇ ਮੁਲਾਜ਼ਮਾਂ ਨੇ ਤੇ ਪੈਨਸ਼ਨ ਵਾਲਿਆਂ ਨੇ ਬਾਈ ਇਲੈਕਸ਼ਨ 'ਚ ਇਹਨਾਂ ਨੂੰ ਘੇਰਿਆ ਸੀ, ਉੱਥੇ ਇਹਨਾਂ ਨੇ ਮੀਟਿੰਗ ਦੇ ਦਿੱਤੀ।
ਜੀ।
ਹੁਣ ਫਿਰ ਉਸ ਤੋਂ ਬਾਅਦ ਮੀਟਿੰਗਾਂ ਪੋਸਟਪੋਨ ਹੋ ਗਈਆਂ। ਜਦੋਂ ਇਲੈਕਸ਼ਨ ਦੁਬਾਰਾ ਆਉਂਦੇ ਨੇ, ਫਿਰ ਉਹ ਮੀਟਿੰਗ ਦੇ ਦਿੰਦਾ ਹੈ, ਪਰ ਮਤਲਬ ਕਿ ਮਸਲਾ ਨੂੰ ਹੱਲ ਕਰਨ ਵੱਲ ਨਹੀਂ ਜਾ ਰਿਹਾ, ਉਹ ਹੋਰ ਮਸਲਿਆਂ ਵੱਲ ਲੱਗਿਆ ਹੋਇਆ ਹੈ, ਪਰ ਨਾ ਹੀ ਉਹਦਾ ਧਿਆਨ ਮੁਲਾਜ਼ਮਾਂ ਵੱਲ ਹੈ ਤੇ ਨਾ ਹੀ ਪੈਨਸ਼ਨਾਂ ਵੱਲ ਹੈ।
ਕੀ ਕਾਰਨ ਸਮਝਦੇ ਹੋ, ਕਿਉਂ ਨਹੀਂ ਹੈ ਧਿਆਨ?
ਬਸ ਉਹ ਐਸ ਉਹ ਇਸ ਗੱਲ ਨੂੰ ਇਗਨੋਰ ਕਰਦੇ ਲਗਾਤਾਰ ਆਦੀ ਸਮਝ ਨਾਲ ਵੀ ਹੁਣ ਜੋ ਜੋ ਚੀਜ਼ ਮੁਲਾਜ਼ਮ ਬੰ- ਜਿਹੜੇ ਬੰਦੇ ਨੇ ਚਾਲੀ ਸਾਲ ਆਦੀ ਜ਼ਿੰਦਗੀ ਦੇ ਮਹਿਕਮੇ ਚ ਲਾਏ ਨੇ, ਕਿ ਉਹਨਾਂ ਨੂੰ ਪੰਜਾਬ, ਸਾਰੇ ਹਿੰਦੁਸਤਾਨ ਦੇ ਵਿੱਚ ਡੀਏ ਲੋਕਾਂ ਨੂੰ ਪੂਰਾ ਮਿਲ ਰਿਹਾ, ਕੀ ਇਹਨਾਂ ਦਾ ਲੈਣ ਦਾ ਹੱਕ ਨਹੀਂ ਹੈਗਾ? ਉਹਨਾਂ ਦੇ ਜਿਨ੍ਹਾਂ ਦੀ ਪਰਿਵਾਰਿਕ ਜ਼ਿੰਮੇਵਾਰੀਆਂ ਵੀ ਨੇ, ਹੁਣ ਇਸ ਟਾਈਮ ਰਿਟਾਇਰ ਹੋਏ ਨੇ ਅਗਲੇ, ਪਰ ਉਹਨਾਂ ਨੂੰ ਇਸ ਗੱਲ ਵੱਲ ਸੋਚਣ ਦਾ ਟਾਈਮ ਹੀ ਕੋਈ ਨਹੀਂ ਹੈਗਾ। ਸਿਰਫ ਪੰਜਾਬ ਇੱਕ ਐਸੀ ਸਟੇਟ ਹੈ ਜਿਹਦੇ ਵਿੱਚ ਘੱਟ ਤੋਂ ਘੱਟ ਜਿਹੜੀਆਂ ਮੀਟਿੰਗ ਮੰਗਾਂ ਨੇ ਉਹ ਲਗਾਤਾਰ ਲਾਗੂ ਕੀਤੀਆਂ ਜਾਣ, ਜਿਵੇਂ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਜਿਹੜੀ ਫ੍ਰੀ ਮਿਲਦੀ ਸੀ ਸਾਨੂੰ ਡਿਊਟੀ ਦੌਰਾਨ, ਉਹ ਸਾਨੂੰ ਉਸ ਤੋਂ ਬਾਅਦ ਵੀ ਮਿਲਣੇ ਚਾਹੀਦੇ ਨੇ। ਇਸ ਤੋਂ ਇਲਾਵਾ ਪਹਿਲਾਂ ਪੈਨਸ਼ਨਾਂ ਦੇ ਬੱਚਿਆਂ ਨੂੰ ਇੱਕ ਟਿਊਬਵੈੱਲ ਕਨੈਕਸ਼ਨ ਲੈਣ ਦੀ ਪ੍ਰਾਇਓਰਟੀ ਹੁੰਦੀ ਸੀ, ਉਹ ਵੀ ਬਹਾਲ ਕੀਤੀ ਜਾਵੇ। ਅੱਗੇ ਕੁਝ ਮੰਗਾਂ।
ਕੀ ਅਹੁਦਾ ਰੱਖਦੇ ਹੋ ਸਰ?
ਮੇਰਾ ਨਾਮ ਲੱਖਾ ਸਿੰਘ ਹੈ, ਮੈਂ ਪੈਨਸ਼ਨ ਐਸੋਸੀਏਸ਼ਨ ਤੋਂ ਮੋਹਾਲੀ ਤੋਂ। ਅਸੀਂ ਅੱਜ ਇੱਥੇ ਕਨਵੈਨਸ਼ਨ ਵਾਸਤੇ ਆਏ ਸੀ।
ਜੀ।
ਇਹ ਪੰਜਾਬ ਲੈਵਲ ਤੇ ਸੂਬੇ ਭਰ ਦੇ ਫੈਸਲੇ ਮੁਤਾਬਕ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ।
ਜੀ।
ਇਹਨਾਂ ਕਨਵੈਨਸ਼ਨਾਂ ਦੇ ਵਿੱਚ ਅਸੀਂ ਤਿਆਰੀ ਕਰਨੀ ਸੀ ਆਉਣ ਵਾਲੀ ਰਣਨੀਤੀ ਦੀ, ਕਿਉਂਕਿ ਸਾਡੀਆਂ ਇਲੈਕਸ਼ਨਾਂ ਆ ਰਹੀਆਂ ਨੇ। ਉਹ ਤੁਹਾਡੇ ਸਾਹਮਣੇ ਹੀ ਹੈ। ਇੱਥੇ ਕਨਵੈਨਸ਼ਨ ਜਿਹੜੀ ਆ ਉਹ ਉਸਾਰੂ ਢੰਗ ਨਾਲ ਨਹੀਂ ਹੋ ਸਕੀ ਔਰ ਸਾਡੀ ਕੋਸ਼ਿਸ਼ ਆ ਵੀ ਫਿਰ ਵੀ ਉਹਨੂੰ ਜਿਹੜਾ ਉਹ ਉਸਾਰੂ ਢੰਗ ਨਾਲ ਕੀਤੀ ਜਾਵੇ।
ਜੀ।
ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਸੀ, ਸਾਥੀ ਨਾਗਪਾਲ ਜੀ ਨੇ ਦੱਸਿਆ ਵੀ ਡੀਏ ਨਹੀਂ ਦੇ ਰਹੇ, ਸਰਕਾਰ ਦੀ ਨੀਤ ਮਾੜੀ ਹੈ। ਹੁਣ ਆਈਐਸ ਹੈ, ਉਹਨਾਂ ਲੌਬੀ ਨੂੰ ਜਦੋਂ ਡੀਏ ਆਉਂਦਾ, ਉਹਨਾਂ ਇੱਕ ਨੋਟੀਫਿਕੇਸ਼ਨ ਕਰਾਇਆ, ਸੈਂਟਰ ਜਦੋਂ ਵੀ ਡੀਏ ਦਿੰਦਾ ਉਸੇ ਵੇਲੇ ਉਹਨਾਂ ਦਾ ਡੀਏ ਜਿਹੜਾ ਉਹਨਾਂ ਨੂੰ ਮਿਲ ਜਾਂਦਾ। ਇਹ ਸਾਰਾ ਕੁਝ ਸਰਕਾਰ ਨੇ ਅਸਲ ਦੇ ਵਿੱਚ ਇੱਕ ਮੀਟਿੰਗ, ਮੈਂ ਕਹਿਣਾ ਨਹੀਂ ਚਾਹੁੰਦਾ, ਕਿਤੇ ਹੋਈ ਸੀ, ਚੀਮਾ ਸਾਹਿਬ ਨਾਲ ਬੈਠੇ ਸੀ, ਮੈਂ ਵੀ ਉੱਥੇ ਹੀ ਸੀ। ਉਹ ਉਹਨਾਂ ਮੁਲਾਜ਼ਮਾਂ ਨੂੰ ਵੋਟਾਂ ਹੀ ਨਹੀਂ ਪਾਈਆਂ, ਇਹਨਾਂ ਨੂੰ ਕੁਝ ਦੇਣਾ ਹੀ ਨਹੀਂ। ਪਰ ਇਹ ਭੁਲੇਖਾ ਸਰਕਾਰ ਦਾ, ਮੁਲਾਜ਼ਮਾਂ ਨੇ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਇੰਨੀ ਮਦਦ ਕੀਤੀ ਜਿਹਦੇ ਕਰਕੇ ਜਿੱਤ ਕੇ ਆਏ, ਤੇ ਪਰ ਮੁਲਾਜ਼ਮ ਵੱਲ ਧਿਆਨ ਨਹੀਂ ਕੀਤਾ। ਮੁਲਾਜ਼ਮ ਕੀ, ਪੂਰਾ ਸਾਰਾ ਹੀ ਤਬਕਾ, ਕਿਸਾਨ ਹੋਣ, ਮਜ਼ਦੂਰ ਹੋਣ, ਸਟੂਡੈਂਟ ਹੋਣ, ਕਿਸੇ ਨੂੰ ਕੁਝ ਨਹੀਂ ਦੇ ਰਹੇ।
ਤੇ
ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਵਾਸਤੇ ਕੁਝ ਕਰੇ।
ਤੇ ਤੁਹਾਡੀ ਜਿਹੜੀ ਇਹ ਕਨਵੋਕੇਸ਼ਨ ਹੈ ਅੱਜ ਲਾਲੜੂ ਵਿਖੇ ਰੱਖੀ ਗਈ ਹੈ, ਤਾਂ ਮਤਲਬ ਲੱਗਦਾ ਇਸ ਕਨਵੋਕੇਸ਼ਨ ਵਿੱਚ ਜੋ ਸੁਚਾਰੂ ਰੂਪ ਨਾਲ ਨਹੀਂ ਚੱਲ ਰਹੀ, ਕੀ ਕਾਰਨ ਕੀ ਹੈ ਇਹਦੇ ਪਿੱਛੇ?
ਹੂੰ ਨਹੀਂ, ਇਹਨੂੰ ਅਸੀਂ ਵਿਚਾਰ ਲਾਂਗੇ। ਇਹ ਥੋੜੇ ਜਿਹੇ ਮਸਲੇ ਮਸਲੇ ਹੋ ਜਾਂਦੇ ਨੇ ਕਈ ਵਾਰੀ।
ਇਹ ਸਾਡਾ ਅੰਦਰਲਾ ਮਸਲਾ।
ਹੂੰ।
ਕਈ ਇਹਦੇ ਤੇ ਅਸੀਂ ਵਿਚਾਰ ਕਰਾਂਗੇ, ਸਾਡੀਆਂ ਮੀਟਿੰਗਾਂ ਹੋਣਗੀਆਂ ਹੁਣ ਇਹ ਤੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਵਿਚਾਰਾਂਗੇ। ਮੰਦਭਾਗੀ ਹੈ ਕਿਉਂਕਿ ਸਾਨੂੰ ਇਦਾਂ ਨਹੀਂ ਹੋਣਾ ਚਾਹੀਦਾ, ਪਰ ਚਲੋ ਉਹਦੀ ਅਸੀਂ ਚਾਹਾਂਗੇ ਵੀ ਇਹਨਾਂ ਨੂੰ ਸੂਬਾ ਕਮੇਟੀ ਦੇ ਧਿਆਨ 'ਚ ਵੀ ਲਿਆਵਾਂਗੇ। ਜਿਹੜੀ ਸੂਬਾ ਵਰਕਿੰਗ ਹੋਏਗੀ, ਅਸੀਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਭੇਜਾਂਗੇ, ਉਹ ਅਸੀਂ ਇਹਨੂੰ ਇੱਧਰ ਧਿਆਨ ਦੇਵਾਂਗੇ। ਪਰ ਮੰਦਭਾਗੀ ਹੈ ਵੀ ਜਿਹੜੀ ਅੱਜ ਕਨਵੈਨਸ਼ਨ ਉਸਾਰੂ ਢੰਗ ਨਾਲ ਨਹੀਂ ਹੋ ਸਕੀ।
ਤੇ ਜਿਹੜੀ ਇਹ ਕਨਵੈਨਸ਼ਨ ਹੋ ਰਹੀ ਹੈ, ਇਹਦੇ ਚ ਲੱਗਦਾ ਹੈ ਕਿ ਸਰਕਾਰ ਉੱਤੇ ਦਬਾਅ ਪਏਗਾ?
ਨਹੀਂ, ਇਹ ਕਿਤੇ ਇੱਕਾ ਦੁੱਕਾ ਹਰ ਪਾਰਟੀ ਦੇ ਵਿੱਚ ਹੋ ਜਾਂਦਾ। ਇਹਦੇ 'ਚ ਜੇ ਇੱਥੇ ਅੱਜ ਕੋਈ ਮਾੜੀ ਮੋਟੀ ਆਈ ਹੈ ਗੱਲਬਾਤ ਜੀ, ਉਹ ਸੂਬੇ ਦੇ ਜਨਰਲ ਸਕੱਤਰ ਬੈਠੇ ਨੇ, ਸੂਬੇ ਦੇ ਹੋਰ ਲੀਡਰ ਬੈਠੇ ਨੇ, ਵਿਚਾਰ ਲੈਣਗੇ। ਲੋਕ ਰਾਜ ਹੈ, ਜਦੋਂ ਵੋਟਾਂ ਪੈਣਗੀਆਂ ਆਉਣ ਵਾਲੀ ਇਲੈਕਸ਼ਨ ਵਿੱਚ ਉਹ ਜਿੱਤ ਜਾਏਗਾ, ਇਹਦੀ ਕੋਈ ਗੱਲ ਨਹੀਂ ਹੈ, ਇਹਨੂੰ ਇੰਨੀ ਕੋਈ ਟੈਨਸ਼ਨ ਨਹੀਂ ਹੈ।
ਪਹਿਲਾਂ ਵੀ ਕਈ ਸਰਕਾਰਾਂ ਰਹੀਆਂ, ਕਦੇ ਪਹਿਲਾਂ ਵੀ ਦਿੱਕਤ ਆਈ ਕਿ ਮੌਜੂਦਾ ਸਰਕਾਰ ਸਮੇਂ ਦਿੱਕਤ
ਨਹੀਂ,
ਸਾਰੀਆਂ 'ਚ ਆਉਂਦੀ ਦਿੱਕਤ।
ਆਈ?
ਸਰਕਾਰਾਂ ਸਰਕਾਰਾਂ ਸਾਰੀਆਂ ਇੱਕੋ ਜਿਹੀਆਂ। ਇਹ ਆਪਾਂ ਨੂੰ ਲੱਗਦਾ ਵੀ ਕੋਈ ਸਰਕਾਰ ਆਣ ਕੇ ਕਰੇਗੀ, ਕਿਉਂਕਿ ਜਦੋਂ ਸਰਕਾਰ ਆਪੋਜੀਸ਼ਨ 'ਚ ਜਿਹੜੇ ਲੋਕ ਹੁੰਦੇ ਨੇ ਉਹ ਜਿਹੜੇ ਦਾਅਵੇ ਕਰਦੇ ਨੇ, ਜਦੋਂ ਉਹਨਾਂ ਦੇ ਕੋਲ ਪਾਵਰਾਂ ਆ ਜਾਂਦੀਆਂ ਨੇ, ਨਹੀਂ ਕਰ ਰਹੇ। ਹੁਣ ਤੁਸੀਂ ਇਸ਼ਤਿਹਾਰ ਪੜ੍ਹਦੇ ਹੋ ਵੀ ਇੱਥੇ ਰਿਸ਼ਵਤ ਨਹੀਂ ਹੈ। ਮੈਂ ਹੁਣ ਅੱਗੇ ਰਜਿਸਟਰੀਆਂ ਦਾ ਰੇਟ ਘੱਟ ਸੀ ਰਜਿਸਟਰੀ ਕਰਾਉਂਦੇ, ਹੁਣ ਵੱਧ ਗਏ ਨੇ, ਉਹ ਤਰੀਕਾ ਬਦਲ ਗਿਆ। ਰੇਤਾ ਜਿਹੜਾ ਕਹਿੰਦੇ ਘੱਟ ਰੇਟ 'ਚ ਮਿਲੇਗਾ, ਉਹ ਉਦੋਂ ਵੀ ਮਹਿੰਗਾ ਮਿਲ ਰਿਹਾ। ਜਿਹੜੇ ਕਹਿੰਦੇ ਵੀ ਕਿ ਲੋਕਾਂ ਦੇ ਘਰਾਂ 'ਚ ਜਾਊਗੀ ਸਰਕਾਰ, ਲੋਕਾਂ ਨੂੰ, ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਧਰਨੇ ਨਹੀਂ ਦੇਣੇ ਪੈਣਗੇ, ਉਦਾਂ ਹੀ ਧਰਨੇ ਦਿੱਤੇ ਜਾ ਰਹੇ ਆ, ਉਦਾਂ ਹੀ ਸਾਡੀਆਂ ਭੈਣਾਂ ਬੀਬੀਆਂ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ, ਉਦਾਂ ਹੀ ਮੁਲਾਜ਼ਮ ਟੈਂਕੀਆਂ ਤੇ ਚੜ੍ਹੇ ਹੋਏ ਨੇ। ਇਹ ਸਾਰਾ ਕੁਝ ਉਦਾਂ ਹੀ ਆ। ਅੱਗੇ ਨਾਲੋਂ ਮੁਲਾਜ਼ਮਾਂ ਪ੍ਰਤੀ ਤੇ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਸਰਕਾਰ ਦਾ ਡੰਗ ਜਿਹੜਾ ਉਹ ਤੇਜ਼ ਆ।
ਤੁਹਾਡੇ ਕਹਿਣ ਦਾ ਮਤਲਬ ਸਰਕਾਰ ਬਦਲਦੀ ਹੈ, ਹਾਲਾਤ ਨਹੀਂ ਬਦਲਦੇ।
ਨਹੀਂ, ਸਰਕਾਰ ਕਾਹਦੀ ਬਦਲਦੀ ਹੈ? ਲੋਕ ਬੰਦੇ ਉਹੋ ਹੀ ਬੰਦੇ ਨੇ। ਅੱਜ ਗੜੀ ਸਾਹਿਬ ਆ ਗਏ ਨੇ, ਇਧਰੋਂ ਹੀ ਆਏ ਹੋਏ ਨੇ। ਇਹਨਾਂ ਨੇ ਜਦੋਂ ਸਰਕਾਰ ਵੇਖਿਆ ਜਾਣੀ ਹੈ, ਇਹਨਾਂ ਨੇ ਉਧਰ ਚੱਲ ਜਾਣਾ, ਫਿਰ ਇਹਨਾਂ ਨੇ ਲੀਡਰ ਬਣ ਜਾਣਾ। ਹੋਰ ਤਾਂ ਕੋਈ ਆਉਂਦੇ ਹੀ ਨਹੀਂ। ਗਿਣਤੀ ਮਿੰਤੀ ਦੇ ਪੰਜਾਬ ਦੇ ਅੰਦਰ ਪੰਜ ਸੱਤ ਸੌ ਡੇਢ ਸੌ ਘਰਾਣਾ ਪਰਿਵਾਰ ਨੇ, ਜਿਨ੍ਹਾਂ ਦੇ ਵਿੱਚੋਂ ਕਦੇ ਅਕਾਲੀਆਂ ਚੋਂ ਆ ਜਾਂਦੇ ਨੇ, ਕਦੇ ਬੀਜੇਪੀ ਚੋਂ ਆ ਜਾਂਦੇ ਨੇ, ਕਦੇ ਕਿਤੋਂ ਆ ਜਾਂਦੇ ਨੇ।
ਜੇ ਅੱਗੇ ਮੰਗਾਂ ਨਹੀਂ ਮੰਨੀ ਜਾਂਦੀ, ਅਗਲੀ ਰਣਨੀਤੀ ਕੀ ਹੋਏਗੀ?
ਇਹ ਮੰਗਾਂ ਸੰਘਰਸ਼ ਹੀ ਹੋਣਾ, ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਹਾਂ। ਉਹ ਸੰਘਰਸ਼ ਦਾ ਜਿਹੜਾ ਲੋਕਾਂ ਨੇ ਰੂਪ ਇਹਨਾਂ ਨੂੰ ਵਿਖਾ ਹੀ ਦਿੱਤਾ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ, ਜਿਹੜੀ ਚੋਣਾਂ ਹੋਈਆਂ ਤੇ ਆਮ ਨੂੰ ਕਿੰਨੀਆਂ ਕੁ ਸੀਟਾਂ ਮਿਲੀਆਂ, ਜਿਹੜੇ ਕਹਿੰਦੇ ਜ਼ੀਰੋ ਤੇਰਾਂ ਹੋਣੀਆਂ, ਤਿੰਨ ਸੀਟਾਂ ਮਿਲੀਆਂ ਨੇ। ਚਾਰ ਜਿਮਨੀ ਚੋਣਾਂ ਹੋਈਆਂ ਨੇ, ਜਿਮਨੀ ਚੋਣਾਂ ਦੇ ਵਿੱਚ ਵੀ ਜੇ ਦੋਵਾਂ 'ਚ ਮੁਕਾਬਲਾ ਨਾ ਹੁੰਦਾ, ਤੀਜੀ ਧਿਰ ਖੜ ਜਾਂਦੀ ਉੱਥੇ, ਤੇ ਇਹਨਾਂ ਨੂੰ ਸੀਟ ਕੋਈ ਨਹੀਂ ਮਿਲਣੀ।
ਕਿਹੜੀ ਜਥੇਬੰਦੀ ਤੋਂ ਬਿਲੋਂਗ ਕਰਦੇ ਹੋ ਔਰ ਅੱਜ ਕਨਵੋਕੇਸ਼ਨ ਤੇ ਤੁਸੀਂ ਆਏ ਹੋ, ਕੀ ਕਹਿਣਾ ਹੈ?
ਦੇਖੋ, ਮੇਰਾ ਨਾਮ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪਾਵਰਕਾਮ ਤੇ ਟਰਾਂਸਕੋ ਪੰਜਾਬ। ਅੱਜ ਅਸੀਂ ਸਾਡੀ ਸਟੇਟ ਕਮੇਟੀ ਦੇ ਫੈਸਲੇ ਮੁਤਾਬਕ ਸਰਕਲ ਵਾਈਜ਼ ਕਨਵੈਨਸ਼ਨਾਂ ਅਸੀਂ ਸ਼ੁਰੂ ਕੀਤੀਆਂ ਸੀ, ਜਿਹਦੇ ਵਿੱਚ ਅੱਜ ਮੋਹਾਲੀ ਸਰਕਲ ਦੀ ਕਨਵੈਨਸ਼ਨ ਜਿਹੜੀ ਹੈਗੀ ਆ ਅਸੀਂ ਇੱਥੇ ਕੀਤੀ ਆ ਲਾਲੜੂ ਦੇ ਵਿੱਚ। ਇਸ ਕਨਵੈਨਸ਼ਨ ਦੇ ਵਿੱਚ ਸਾਡਾ ਮੰਤਵ ਜਥੇਬੰਦੀ ਨੂੰ ਮਜ਼ਬੂਤ ਕਰਨਾ, ਸਾਡੀ ਜਥੇ ਸਾਡੀਆਂ ਮੰਗਾਂ ਬਾਰੇ ਲੋਕਾਂ 'ਚ ਗੱਲ ਲੈ ਕੇ ਜਾਣੀ ਤੇ ਲੋਕਾਂ ਦੇ ਵਿਚਾਰਾਂ ਨੂੰ ਅਗ- ਅਗਲੇ ਸੰਘਰਸ਼ ਵਾਸਤੇ ਜਿਹੜਾ ਹੈਗਾ ਲੈਣਾ, ਇਹ ਵੀ ਸਾਡਾ ਇੱਕ ਪ੍ਰਯੋਜਨ ਸੀ, ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਸਾਥੀਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਸਾਰੇ ਸਾਥੀਆਂ ਨੇ ਇੱਥੇ। ਉਹ ਸਾਰੇ ਸਾਥੀਆਂ ਨੂੰ ਨੋਟ ਕਰਕੇ ਅਸੀਂ ਅਗਲੀ ਆਪਣੀ ਰਣਨੀਤੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਅਸੀਂ, ਜਿੱਥੇ ਪੰਜਾਬ ਸਰਕਾਰ ਦੇ ਨਾਲ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਦੇ ਸੱਦੇ ਉੱਤੇ ਬੈਨਰ ਥੱਲੇ ਵੀ ਅਸੀਂ ਕੰਮ ਕੀਤਾ, ਮੁਲਾਜ਼ਮ ਤੇ ਜਿਹੜੇ ਅ, Punjab government pension joint front ਦੇ ਤੌਰ ਤੇ ਅਸੀਂ ਕੰਮ ਕੀਤਾ, ਅਸੀਂ ਪੈਨਸ਼ਨ ਜਥੇਬੰਦੀ ਵੱਲੋਂ ਵੀ ਆਪਣੇ ਤੌਰ ਤੇ ਸੰਘਰਸ਼ ਕੀਤਾ। ਉਹ ਸਾਰੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਸਾਡਾ ਅਸੀਂ ਸੋਚਿਆ ਸੀ ਵੀ ਇੱਥੇ ਹੋਰ ਵਿਚਾਰ ਲਈਏ ਥੱਲੇ ਫੀਲਡ ਦੇ ਵਿੱਚੋਂ ਵੀ ਸਾਨੂੰ ਕਿਸ ਢੰਗ ਦਾ ਸੰਘਰਸ਼ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਪਾਵਰਕਾਮ ਦੇ ਉੱਤੇ ਆਪਣੇ ਜਿਹੜੀ ਹੈਗਾ ਦਬਾਅ ਪਾ ਸਕੀਏ, ਅਸੀਂ ਆਪਣੀਆਂ ਮੰਗਾਂ ਮਨਾ ਸਕੀਏ। ਇਹਦੇ ਵਾਸਤੇ ਅਸੀਂ ਅੱਜ ਕਨਵੈਨਸ਼ਨ ਇੱਥੇ ਕੀਤੀ।
ਤੇ ਅੱਜ ਜੋ ਕਨਵੋਕੇਸ਼ਨ ਹੋਈ ਹੈ, ਕੀ ਮੰਗਾਂ ਹੈ ਤੁਹਾਡੀਆਂ ਤੇ ਇਸ ਕਨਵੋਕੇਸ਼ਨ ਵਿੱਚ ਕੀ ਮੰਗਾਂ ਨੂੰ ਅਹ, ਮਤਲਬ ਹਾਸਲ ਕਰਨ ਵਾਸਤੇ ਕੀ ਰਣਨੀਤੀ ਕ- ਕਰੀ?
ਹਾਂਜੀ, ਦੇਖੋ, ਅਸੀਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ, ਸਾਡੀਆਂ ਮੰਗਾਂ ਇਹ ਨੇ ਵੀ ਸਾਡੇ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ, ਇੱਕ ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਹੈ ਜਿਹੜਾ ਕਿ ਪੇ ਕਮਿਸ਼ਨ ਰਿਕਮੈਂਡ ਕੀਤਾ ਸੀ ਇੱਕ ਇੱਕ ਸੋਲਾਂ ਤੋਂ ਪਹਿਲਾਂ ਜਿਹੜੇ ਰਿਟਾਇਰੀ ਹੋ ਗਏ ਉਹਨਾਂ ਵਾਸਤੇ, ਉਹ ਪੰਜਾਬ ਸਰਕਾਰ ਨਹੀਂ ਦੇ ਰਹੀ। ਸਾਡੀ ਮੰਗ ਆ ਕਿ ਦੋ ਪੁਆਇੰਟ ਉਨਾਹਠ ਦਾ ਫੈਕਟਰ ਜਿਹੜਾ ਹੈਗਾ ਉਹ ਸਾਰਿਆਂ ਨੂੰ ਦਿੱਤਾ ਜਾਵੇ। ਇਸ ਤੋਂ ਬਾਅਦ ਇੱਕ ਇੱਕ ਸੋਲਾਂ ਤੋਂ ਲੈ ਕੇ ਇੱਕੀ ਤੱਕ ਜਿਹੜਾ ਹੈਗਾ ਸਾਡਾ ਸਾਢੇ ਪੰਜ ਸਾਲ ਦਾ ਬਕਾਇਆ ਹੈਗਾ ਪੇ ਰਿਵੀਜ਼ਨ ਦਾ, ਉਹਦੇ ਵਾਸਤੇ ਸਾਡੀ ਮੰਗ ਹੈਗੀ ਆ। ਡੀਏ ਦੀ ਕਿਸ਼ਤਾਂ ਜਿਹੜੇ ਕਿ ਪੰਜਾਬ ਦੀਆਂ ਸਾਰੀਆਂ ਸਟੇਟਾਂ ਦੇ ਚੁੱਕੇ ਨੇ, ਇੰਡੀਆ ਦੀਆਂ ਸਾਰੀਆਂ, ਸੈਂਟਰ ਦੀਆਂ, ਹਰਿਆਣਾ ਦੇ ਚੁੱਕਿਆ, ਹਿਮਾਚਲ ਦੇ ਚੁੱਕਿਆ, ਸਾਰੀਆਂ ਸਟੇਟਾਂ, ਪਰ ਪੰਜਾਬ ਗਵਰਨਮੈਂਟ ਇੱਕ ਐਸੀ ਆ ਜਿਹਦੇ ਕੋਲ ਤਰਵੰਜਾ ਪਰਸੈਂਟ ਡਿਊ ਹੋ ਗਿਆ, ਪਰ ਸਾਨੂੰ ਜਿਹੜਾ ਅਠਤਾਲੀ ਪਰਸੈਂਟ ਇਹ ਮਿਲਿਆ ਸਾਨੂੰ, ਉਹਦੇ ਪਿੱਛੇ ਬਿਆਲੀ ਪਰਸੈਂਟ ਮਿਲਿਆ, ਅਸੀਂ ਉਹਦੇ ਪਿੱਛੇ ਵੀ ਲੜ ਰਹੇ ਹਾਂ। ਸੋ ਸਾਡੀਆਂ ਇਹ ਮੰਗਾਂ ਨੇ ਵੀ ਜਿਹਦੇ ਕਰਕੇ ਅਸੀਂ ਲਗਾਤਾਰ ਜਿਹੜੇ ਹੈਗੇ ਉਹ ਸੰਘਰਸ਼ ਦੇ ਰਾਹ ਦੇ ਉੱਤੇ ਹਾਂ। ਇੱਥੇ ਅਸੀਂ ਫੀਡਬੈਕ ਲਈ ਵੀ ਸਾਨੂੰ ਕਿੱਦਾਂ ਦਾ ਕਰਨਾ ਚਾਹੀਦਾ, ਉਹ ਸਾਡੀ ਅੱਜ ਇੱਥੇ ਪ੍ਰਯੋਜਨ ਸੀ।
ਸਰ, ਪਿਛਲੀ ਸਰਕਾਰਾਂ ਵਿੱਚ ਅੱਠ ਸਾਲਾਂ ਤੋਂ ਕਹਿ ਰਹੇ ਹੋ ਤੁਸੀਂ, ਲਗਭਗ ਦਸ ਸਾਲ ਹੋ ਗਏ, ਪਿਛਲੀ ਸਰਕਾਰਾਂ ਨੇ ਵੀ ਨਹੀਂ ਦਿੱਤਾ, ਹੁਣ ਵਾਲਿਆਂ ਨੇ ਵੀ ਨਹੀਂ ਦਿੱਤਾ, ਕਾਰਨ ਕੀ ਮੰਨਦੇ ਹੋ ਇਸ ਚੀਜ਼?
ਨਹੀਂ, ਕਾਰਨ ਮੈਂ ਤਾਂ ਇਹ ਕਹਿ ਸਕਦਾ ਕਿ ਉਹ ਸਾਨੂੰ ਜਿਹੜੇ ਪਾਰਟ ਨਹੀਂ ਸਮਝ ਰਹੇ। ਇੱਕ ਸਮਾਂ ਸੀਗਾ ਜਦੋਂ ਸਰਕਾਰਾਂ ਕਹਿੰਦੇ ਸੀ ਕਿ ਮੁਲਾਜ਼ਮ ਸਾਡਾ ਇੱਕ ਪਾਰਟ ਆ, ਇਹ ਸਾਡੀ ਮਸ਼ੀਨਰੀ ਆ, ਇਹਦੇ ਬਿਨਾਂ ਨਹੀਂ ਚੱਲ ਸਕਦੇ। ਪਰ ਅੱਜ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਮੁਲਾਜ਼ਮਾਂ ਨੂੰ ਇੱਕ ਮਤਲਬ ਜਿਹੜਾ ਹੈਗਾ ਉਹ ਆਪਣਾ ਗੁਲਾਮ ਸਮਝ ਰਹੀ ਆ। ਇਸ ਤੋਂ ਇਲਾਵਾ ਪੈਨਸ਼ਨ ਨੂੰ ਆਪਣੇ ਤੇ ਬੋਝ ਸਮਝ ਰਹੀ ਆ। ਉਹ ਕਹਿੰਦੇ ਪੈਨਸ਼ਨ ਦੀ ਬਹੁਤ ਜ਼ਿਆਦਾ, ਪੈਨਸ਼ਨ ਲਾਇਬਿਲਟੀ ਬਹੁਤ ਜ਼ਿਆਦਾ ਆ, ਜਦੋਂ ਕਿ ਅਸੀਂ ਕਹਿੰਦੇ ਪੈਨਸ਼ਨ ਲਾਇਬਿਲਟੀ ਨਹੀਂ, ਲਾਇਬਿਲਟੀ ਤਾਂ ਪੋਲੀਟੀਸ਼ੀਅਨ ਦੀ ਆ, ਜਿਹੜੇ ਜਿਹੜੇ ਇੱਕ ਲੱਖ ਜਿਹੜੇ ਪਚਾਸੀ ਹਜ਼ਾਰ ਤੋਂ ਤਿੰਨ ਲੱਖ ਦੀ ਜਿਹੜੀ ਆਪਣੀ ਸੈਲਰੀ ਕਰ ਲੈਂਦੇ ਨੇ, ਉਹਨਾਂ ਦੀ ਲਾਇਬਿਲਟੀ ਨਹੀਂ। ਖਜ਼ਾਨਾ ਕਿੱਧਰ ਨੂੰ ਜਾ ਰਿਹਾ? ਅਸੀਂ ਜਿਹੜਾ ਹੈਗਾ ਕਹਿੰਦੇ ਆ, ਅਸੀਂ ਆਪਣੇ ਮੰਗਾਂ ਪਿੱਛੇ ਸੰਘਰਸ਼ ਦੇ ਉੱਤੇ ਸਾਡੀ ਟੇਕ ਹੈਗੀ ਆ, ਉਹ ਅਸੀਂ ਲਗਾਤਾਰ ਸੰਘਰਸ਼ ਕੀਤਾ ਤੇ ਅਸੀਂ ਹੁਣ ਅੱਗੇ ਤੋਂ ਵੀ ਅਸੀਂ ਸੰਘਰਸ਼ ਕਰਦੇ ਰਹਾਂਗੇ।
ਤੇ ਅਗਰ ਇਹ ਵਾਲਾ ਸੰਘਰਸ਼ ਦੇ ਦੌਰਾਨ ਮੰਗਾਂ ਪੂਰੀ ਨਹੀਂ ਕੀਤੀ ਜਾਂਦੀਆਂ ਤਾਂ ਅੱਗੇ ਦੀ ਕੀ ਰਣਨੀਤੀ?
ਰਣਨੀਤੀ ਅਸੀਂ ਇਹੀ ਕਰਦੇ ਹਾਂ ਸਾਂਝੇ ਮਿਲ ਕੇ, ਕਿਉਂਕਿ ਏਕਤਾ ਬਿਨਾਂ ਕੁਝ ਨਹੀਂ ਬਣਦਾ। ਅਸੀਂ ਏਕਤਾ ਬਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਜਿੱਥੇ ਪਾਵਰਕਾਮ ਪੈਨਸ਼ਨ ਐਸੋਸੀਏਸ਼ਨ ਏਕ ਆ, ਇੱਕ ਆ, ਅੱਜ ਸਾਡੀ ਸਾਰੀ ਪੰਜਾਬ ਤੋਂ ਵੱਡੀ ਜਥੇਬੰਦੀ ਬਾਈ ਹਜ਼ਾਰ ਦੀ ਸਾਡੀ ਮੈਂਬਰਸ਼ਿਪ ਹੈ ਸਾਡੀ, ਸਾਰੇ ਪੰਜਾਬ ਸਾਰੇ ਕੋਨੇ ਸਾਡੇ ਜਥੇਬੰਦੀ ਆ। ਈਵਨ ਹਿਮਾਚਲ ਪ੍ਰਦੇਸ਼ ਜੋਗਿੰਦਰ ਨਗਰ ਵੀ ਸਾਡਾ ਯੂਨਿਟ ਕਾਇਮ ਆ।
ਦਿੱਲੀ ਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਇੱਕ ਬਹੁਤ ਵੱਡੇ ਸਾਡੇ ਯੂਨਿਟ ਹੈਗਾ ਦਿੱਲੀ ਦੇ ਵਿੱਚ ਵੀ, ਸਾਰੇ ਪੰਜਾਬ ਪਲੱਸ ਬਾਹਰ ਵੀ ਸਾਡਾ ਯੂਨਿਟ ਜਿਹੜਾ ਹੈਗਾ ਉਹ ਸਾਰਾ ਸਾਡਾ ਸੰਗਠਨ ਦਾ ਸੀ ਉਹਦੇ ਲੈਵਲ ਦੇ ਉੱਤੇ। ਇਸ ਤੋਂ ਇਲਾਵਾ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਇਕੱਠੇ ਕਰਕੇ ਜਿਹੜਾ ਹੈਗਾ ਅਸੀਂ ਉਹ ਵੀ ਸੰਘਰਸ਼ ਕਰ ਰਹੇ ਹਾਂ, ਜਿਹੜੇ ਪੈਨਸ਼ਨ ਨੂੰ ਇਕੱਠੇ ਕਰਕੇ ਉਹ ਵੀ ਸੰਘਰਸ਼ ਕਰ ਰਹੇ ਹਾਂ, ਕਿਉਂਕਿ ਏਕਤਾ ਬਿਨਾਂ ਅਸੀਂ ਕੁਝ ਨਹੀਂ ਸਮਝਦੇ ਵੀ ਮਿਲੇਗਾ। ਉਹ ਅਸੀਂ ਏਕਤਾ ਵਾਸਤੇ ਕਰਨ ਜਾ ਰਹੇ ਹਾਂ, ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਯਤਨ ਕਰ ਰਹੇ ਹਾਂ ਤੇ ਕਰਾਂਗੇ ਅਸੀਂ।
ਤੇ ਤੁਸੀਂ ਸੂਬਾ ਕਮੇਟੀ ਜੋ ਮੈਂਬਰ ਹੋ ਤੁਸੀਂ ਤੇ ਨਾਲ ਤੁਹਾਡੇ ਹੋਰ ਵੀ ਅ, ਮੈਂਬਰ ਸਾਹਿਬਾਨ ਆਏ ਹੋਏ ਹੈ, ਤੇ ਅੱਜ ਇਸ ਕਨਵੋਕੇਸ਼ਨ ਵਿੱਚ ਦੇਖਣ ਨੂੰ ਮਿਲਿਆ ਕਿ ਆਪਸੀ ਤਲਖੀ ਕੁਝ ਸਰਕਲ ਨੂੰ ਲੈ ਕੇ ਹੋਈ ਹੈ, ਇਸ ਬਾਰੇ ਕੀ ਕਹਿਣਾ?
ਦੇਖੋ, ਇਹਦੇ 'ਚ ਗੱਲ ਇਹ ਆ ਵੀ ਵਿਚਾਰਾਂ ਦਾ ਟਕਰਾਅ ਹੁੰਦਾ, ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਇਹ ਸਾਰੇ ਵਿਚਾਰਾਂ ਨੂੰ ਇਕੱਠਾ ਬਣਾ ਕੇ ਅਸੀਂ ਗੁਲਦਸਤਾ ਬਣਾਇਆ। ਜਿਵੇਂ ਗੁਲਦਸਤਾ ਹੁੰਦਾ, ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਨੇ, ਇੱਥੇ ਵਿਚਾਰਧਾਰਾ ਅਲੱਗ-ਅਲੱਗ ਨੇ ਸਾਰੀਆਂ, ਕਿਉਂਕਿ ਜਥੇਬੰਦੀ ਤਾਂਹੀਓ ਵਿਕਾਸ ਕਰੇ ਜੇ ਵਿਚਾਰਧਾਰਾ ਸਾਰੀਆਂ ਹੋਣਗੀਆਂ। ਜੇ ਇੱਕ ਵਿਚਾਰਧਾਰਾ ਦੀ ਜਥੇ ਹੋ ਬੰਦੀ ਹੋਏਗੀ, ਉਹ ਤਾਂ ਥੋੜੇ ਬੰਦੇ ਹੋਣਗੇ, ਪਰ ਕਿਉਂਕਿ ਅਸੀਂ ਤਾਂ ਜਥੇਬੰਦੀ ਨੂੰ ਕਾਮਨ ਬਣਾਇਆ ਹੋਇਆ, ਸਾਰੇ ਪੈਨਸ਼ਨ ਨੂੰ ਇਸ ਪਾਸੇ ਲਾਇਆ ਹੋਇਆ, ਕਲਾਸ ਫੋਰ ਤੋਂ ਲੈ ਕੇ ਚੀਫ ਇੰਜੀਨੀਅਰ ਤੱਕ ਸਾਡੇ ਮੈਂਬਰ ਨੇ, ਸਾਰੇ ਵਿਚਾਰਧਾਰਾ ਦੀ ਆ। ਉਹ ਕੋਈ ਐਡੀ ਬੜੀ ਤਲਖ ਨਹੀਂ, ਸਾਡੇ ਭਰਾਵਾਂ ਸੌ ਗੱਲਬਾਤ ਹੋ ਜਾਂਦੀ ਆ, ਭਰਾ ਭਰਾ ਵੀ ਹੋ ਜਾਂਦੇ।
ਮਤਲਬ ਫੁੱਲਾਂ ਵਿੱਚ ਕਹਿ ਸਕਦੇ ਹੋ ਕਾਂਟੇ ਆ, ਉਹਨਾਂ ਨੂੰ ਚੁਗਣ ਦਾ ਟਾਈਮ ਹੈ।
ਉਹ ਉਹ ਕੋਈ ਨਹੀਂ, ਕੋਈ ਐਡੀ ਕਾਂਟਾ ਸਾਡੇ ਸਮਝਦੇ ਨਹੀਂ, ਕਾਂਟਾ ਸਾਡੇ 'ਚ ਕੋਈ ਹੈ ਹੀ ਨਹੀਂ, ਸਿਰਫ ਵਿਚਾਰਾਂ ਦਾ ਟਕਰਾਅ ਹੁੰਦਾ। ਉਹ ਵਿਚਾਰਾਂ ਟਕਰਾਅ ਵੀ ਸਾਡੇ ਭਰਾਵਾਂ ਦੀ ਸੌ ਗੱਲਬਾਤ ਹੋ ਜਾਂਦੀ ਆ, ਘਰਾਂ 'ਚ ਵੀ ਹੋ ਜਾਂਦੀ ਆ। ਇਹ ਸਾਡੇ ਭਰਾ ਨੇ, ਸਾਡੇ ਸਾਡੇ ਭਰਾ ਦੇ ਨਾਲ ਨੇ। ਹਾਂ, ਸਾਨੂੰ ਵਧੀਆ ਗੱਲ ਵੀ ਦੱਸਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਜਦੋਂ ਸਾਨੂੰ ਕੋਈ ਪਿੰਨ ਪੁਆਇੰਟ ਕਰਦਾ, ਕਿਉਂਕਿ ਵਿਕਾਸ ਤਾਂ ਹੁੰਦਾ ਜੇ ਵਿਰੋਧ ਹੁੰਦਾ। ਐਸੀ ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਤੋਂ ਕੋਈ ਗਿਲਾ ਨਹੀਂ। ਬਹੁਤ ਸੋਹਣੀ ਗੱਲ ਮੇਰੇ ਦੋਸਤਾਂ ਨੇ ਕੀਤੀ ਆ। ਅਸੀਂ ਇਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ, ਸਮੁੱਚੇ ਪੈਨਸ਼ਨ ਨੂੰ ਨਾਲ ਲੈ ਕੇ ਚੱਲਾਂਗੇ, ਮੁਲਾਜ਼ਮਾਂ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਇੱਕ ਵੱਡਾ ਮਹਾਜ ਅਸੀਂ ਬਣਾਵਾਂਗੇ। ਔਰ ਪ੍ਰੋਬਲਮ ਕੀ ਆ? ਪ੍ਰੋਬਲਮ ਇੱਥੇ ਆ ਕਿ ਅੱਜ ਮੁਲਾਜ਼ਮਾਂ ਤੇ ਪੈਨਸ਼ਨ ਨੇ ਆਪਣੀ ਆਇਡੈਂਟੀਟੀ ਨਹੀਂ ਬਣਾਈ, ਅਸੀਂ ਆਪਣੀ ਹੋਂਦ ਗਵਾ ਚੁੱਕੇ ਹਾਂ। ਅਸੀਂ ਹੋਂਦ ਗਰੁੱਪਾਂ 'ਚ ਪਾਤੀ ਆਪਣੀ ਹੋਂਦ ਜਿਹੜੀ ਆ, ਅਸੀਂ ਗਰੁੱਪਾਂ ਦੀ ਹੋਂਦ ਬਣਾਤੀ। ਜਿੰਨੀ ਦੇਰ ਤੱਕ ਮੁਲਾਜ਼ਮਾਂ ਤੇ ਪੈਨਸ਼ਨ ਆਪਣੀ ਹੋਂਦ ਨਹੀਂ ਬਣਾਉਂਦੇ, ਸਰਕਾਰ ਕੋਲੇ ਤੁਹਾਡੀ ਗੱਲ ਨਹੀਂ ਜਾਂਦੀ। ਜਿਵੇਂ ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਆਪਣੇ ਪੈਰਾਂ ਤੇ ਆਪ ਖੜੇ ਹੋਏ, ਉਹ ਆਪਣੇ ਵਕੀਲ ਆਪ ਬਣੇ। ਜਿੰਨੀ ਦੇਰ ਤੱਕ ਮੁਲਾਜ਼ਮ ਤੇ ਪੈਨਸ਼ਨ ਆਪਣੇ ਪੈਰਾਂ ਉੱਤੇ ਆਪ ਖੜੇ ਨਹੀਂ ਹੁੰਦੇ, ਆਪਣੀ ਆਇਡੈਂਟੀਟੀ ਸਰਕਾਰ ਕੋਲ ਨਹੀਂ ਬਣਾਉਂਦੇ, ਓਨਾ ਚਿਰ ਇਹ ਪ੍ਰੋਬਲਮਾਂ ਰਹਿਣਗੀਆਂ। ਜਦੋਂ ਮੁਲਾਜ਼ਮ ਇੱਕ ਵਰਗ ਹੋ ਗਿਆ, ਜਦੋਂ ਕਿਹਾ ਵੀ ਇੰਨੇ ਪਰਸੈਂਟ ਪੰਜਾਬ 'ਚ ਮੁਲਾਜ਼ਮ ਹੈ, ਇੰਨੇ ਪਰਸੈਂਟ ਪੈਨਸ਼ਨਰ ਨੇ, ਐਡੀ ਵੱਡੀ ਤਾਕਤ ਆ, ਜਦੋਂ ਸਰਕਾਰ ਨੂੰ ਇਹ ਪਤਾ ਲੱਗੀ ਤਾਂ ਉਹਨੇ ਸਾਰੀਆਂ ਡਿਮਾਂਡਾਂ ਮੰਗ ਲੈਣੀਆਂ ਨੇ। ਉਹਦੇ ਪਿੱਛੇ ਅਸੀਂ ਪੰਜਾਬ ਦੇ ਸਮੂਹ ਮੁਲਾਜ਼ਮ, ਸਮੂਹ ਪੈਨਸ਼ਨਰ ਤੇ ਪਾਵਰਕਾਮ ਦੇ ਪੈਨਸ਼ਨ ਨੂੰ ਅਸੀਂ ਇਕੱਠੇ ਕਰਨ ਦਾ ਅਸੀਂ ਬੀੜਾ ਚੱਕਿਆ ਹੋਇਆ, ਉਹਦੇ ਉੱਤੇ ਅਸੀਂ ਚੱਲ ਰਹੇ ਹਾਂ। ਉਹਦੇ ਵਾਸਤੇ ਅੱਜ ਕਨਵੈਨਸ਼ਨ ਸੀ ਸਾਡੀ। ਧੰਨਵਾਦ ਜੀ।